ਸੋ ਜਿਹੜਾ ਮੇਨ ਰਸਤਾ ਹੁੰਦਾ ਸੀ ਉਹ ਕਿਲ੍ਹੇ ਨੂੰ ਜਾਣ ਦਾ ਉਧਰੋਂ ਹੁੰਦਾ ਸੀ। ਉਹ ਉੱਥੇ ਫੌਜਾਂ ਰਹਿੰਦੀਆਂ ਹੁੰਦੀਆਂ ਉੱਥੇ। ਇੱਥੇ ਮਗਰਮੱਛ ਇਹਦੇ ਪਾਣੀ 'ਚ ਸੱਪ ਛੱਡ ਦਿੰਦੇ ਸੀ ਤੇ ਪਾਣੀ ਦਾ ਫਲੋ ਫੁੱਲ ਫੁੱਲ ਕਰ ਦਿੰਦੇ ਸੀ ਪੂਰਾ ਪਾਣੀ ਦਾ ਫਲੋ। ਉਹ ਵੇਖ ਸਕਦੇ ਉੱਥੋਂ ਤੱਕ, ਉਹ ਤੱਕ ਪੂਰਾ ਫੁੱਲ ਕਰ ਦਿੰਦੇ ਪਾਣੀ ਦਾ ਫਲੋ ਤੇ ਕੋਈ ਵੀ ਆ ਸਕਦਾ। ਜੇ ਕੋਈ ਤੈਰ ਕੇ ਵੀ ਆਵੇ ਤੇ ਉਹ ਵੀ ਮਰ ਜਾਂਦਾ ਸੀ। ਇਹ ਪੁੱਲ ਉਦੋਂ ਚੁੱਕ ਦਿੱਤਾ ਜਾਂਦਾ ਸੀ ਤਾਂ ਕਿ ਕੋਈ ਵੀ ਹਮਲਾ ਕਰੇ ਤੇ ਬਚ ਜਾਈਏ। ਇੱਥੇ ਕਹਿੰਦੇ ਕਿਸੇ ਨੇ ਸੁਸਾਈਡ ਕਰ ਲਿਆ ਤੇ ਉਦੋਂ ਤੋਂ ਬੰਦ ਪਿਆ ਹੋਇਆ, ਇੱਥੇ ਕੋਈ ਵੀ ਨਹੀਂ ਜਾਂਦਾ। ਹੋਰ ਗੁਫਾ 'ਚ ਐਂਟਰ ਹੋ ਕੇ, ਬਹੁਤ ਖਤਰਨਾਕ ਗੁਫਾ ਵਾ, ਦੇਖ ਸਕਦੇ ਹੋ ਪੂਰਾ ਹਨੇਰਾ ਆ। ਉਹ ਤੇਰੀ ਬਾਈ ਸਾਹਿਬ, ਕਿਆ ਖਤਰਨਾਕ ਚੀਜ਼ ਆ ਉਹ ਤੇਰੀ। ਇਹਦੇ ਥੱਲੇ ਪਤਾ ਨਹੀਂ ਕੀ ਆ, ਨੀਚੇ ਗੁਫਾ ਗੁਫਾ ਰਸਤੇ ਬਣੇ ਆ। ਬਹੁਤ ਖਤਰਨਾਕ ਆ ਟਰੈਕਿੰਗ ਕਰਨੀ। ਇੱਥੋਂ ਥੱਲੇ ਡਿੱਗੇ ਤੇ ਸਿੱਧਾ ਜਾਵਾਂਗੇ ਜ਼ੀਰੋ ਪੁਆਇੰਟ ਤੇ, ਜਿੱਥੋਂ ਆਏ ਹਾਂ। ਵੇਖ ਸਕਦੇ ਹੋ ਸਿੱਧਾ ਪਹਾੜ ਆ। ਉਹ ਤੇਰੀ ਭਲੀ ਹੋ ਜੇ। ਸੱਟ ਲੱਗ ਗਈ ਯਾਰ, ਆਹ ਸੱਟ ਲੱਗੀ ਤੇਰੀ। ਖਤਰਨਾਕ ਟਰੈਕਿੰਗ ਹੋ ਗਈ, ਲਾਸਟ 'ਤੇ ਆ ਕੇ ਕੰਮ ਖਤਰਨਾਕ ਹੋ। ਹੈਲੋ ਜੀ, ਨਮਸਤੇ ਦਾਲ, ਸਤਿ ਸ੍ਰੀ ਅਕਾਲ, ਸਵਾਗਤ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਸੋ ਆਪਾਂ ਘੁੰਮਣ ਆ, ਜਿਵੇਂ ਤੁਹਾਨੂੰ ਪਤਾ ਯਾਤਰਾ ਆਪਾਂ ਕਰਨੇ ਆ, ਤੇ ਪਿਛਲੀ ਵੀਡੀਓ ਤੁਹਾਨੂੰ ਵਿਖਾਈ ਰਿਹਾਇਸ਼ ਕਿੱਥੇ ਗੁਰਦੁਆਰਾ ਸਾਹਿਬ, ਸਾਰਾ ਇਤਿਹਾਸ ਦੱਸਿਆ, ਗੁਰੂ ਜੀ ਨੇ ਜਫਰਨਾਮਾ ਭੇਜਿਆ, ਉਹਦੇ ਬਾਰੇ ਤੁਹਾਨੂੰ ਦੱਸਿਆ, ਪਿਛਲੀ ਵੀਡੀਓ ਤੇ ਵੇਖੀ ਹੋਣੀ ਆ। ਸੋ ਅੱਜ ਆਪਾਂ ਜਾਵਾਂਗੇ ਜੀ, ਮੇਰੇ ਪਿੱਛੇ ਤੁਸੀਂ ਵੇਖਣਾ ਤੇ ਦੌਲਤ ਖਾਂ ਦਾ ਕਿਲ੍ਹਾ ਵਾ, ਜਿੱਥੇ ਕਿ ਔਰੰਗਜ਼ੇਬ ਨੇ 3 ਵਾਰੀ ਤੇ ਅਕਬਰ ਨੇ 4 ਵਾਰੀ ਹਮਲਾ ਕੀਤਾ ਤੇ ਕੋਈ ਇਸ ਕਿਲ੍ਹੇ ਨੂੰ ਜਿੱਤ ਨਹੀਂ ਪਾਇਆ। ਤੇ ਇਹ 'ਚ ਸੋਨਾ ਵੀ ਦੱਬਾ ਹੋਇਆ ਵਾ ਕਹਿੰਦੇ ਆ, ਇੱਥੋਂ ਦੇ ਲੋਕਾਂ ਵੱਲੋਂ ਕਿਹਾ ਜਾਂਦਾ ਕਿ ਇੱਥੇ ਸੋਨਾ ਦੱਬਿਆ ਹੋਇਆ ਇਹ। ਤੇ ਜਦੋਂ ਦੌਲਤ ਖਾਂ ਕਿਲ੍ਹਾ ਸੀ ਉਸ ਟਾਈਮ ਤੇ ਇਹ ਰਾਜਧਾਨੀ ਹੁੰਦੀ ਸੀ, ਦਿੱਲੀ ਰਾਜਧਾਨੀ ਨਹੀਂ ਹੁੰਦੀ। ਬਹੁਤ ਘੱਟ ਲੋਕਾਂ ਨੂੰ ਪਤਾ ਨਾ ਇਹ ਰਾਜਧਾਨੀ ਹੁੰਦੀ। ਮੈਨੂੰ ਫਸਟ ਟਾਈਮ ਪਤਾ ਲੱਗਾ ਵੀ ਇਹ ਪਹਿਲਾਂ ਰਾਜਧਾਨੀ ਹੁੰਦੀ ਸੀ ਇੰਡੀਆ ਦੀ। ਸੋ ਇਸ ਤੋਂ ਬਾਅਦ ਹੁਣ ਦਿੱਲੀ ਰਾਜਧਾਨੀ ਹੈ, ਜਿਵੇਂ ਕਿ ਤੁਹਾਨੂੰ ਪਤਾ ਵਾ। ਸੋ ਅੱਜ ਤੁਹਾਨੂੰ ਇਹਦੀ ਸਾਰੀ ਜਾਣਕਾਰੀ ਦਵਾਂਗੇ, ਬਹੁਤ ਹੀ ਖਤਰਨਾਕ ਰਹੱਸ ਆ, ਸਾਰਾ ਜਾਣਨ ਨੂੰ ਮੈਂ ਵੀ ਬੇਤਾਬ ਆ, ਸੋ ਤੁਹਾਨੂੰ ਵੀ ਦੱਸਾਂਗੇ ਜ਼ਰੂਰ, ਤੁਸੀਂ ਮੈਨੂੰ ਪਤਾ ਬੇਤਾਬ ਹੋਗੇ ਜਾਣਨ ਲਈ। ਸੋ ਸਾਰਾ ਵੀਡੀਓ ਨਾਲ ਬਣੇ ਰਹੋ। ਤੇ ਇੱਧਰ ਸਾਹਮਣੇ ਤੁਹਾਨੂੰ ਮੈਂ ਦਿਖਾਉਂਦਾ ਪਹਾੜ ਵੀ ਆ ਸਾਹਮਣੇ, ਬਹੁਤ ਉੱਚੇ ਉੱਚੇ ਪਹਾੜ ਆ, ਨਜ਼ਾਰਾ ਵੇਖ ਸਕਦੇ। ਤੇ ਇੱਧਰ ਸੜਕ ਜਾਂਦੀ ਆ। ਸੋ ਇਹ ਪੁਆਇੰਟ ਵਿਊ ਆ ਜਿੱਥੇ ਆਪਾਂ ਖਲੋਤੇ ਆ, ਇਹ ਆ ਜੀ main point of view Aurangabad. ਸਾਹਮਣੇ ਦੌਲਤ ਖਾਂ ਦਾ ਕਿਲ੍ਹਾ ਤੁਸੀਂ ਵੇਖਣ ਡਏ ਹੋ, ਇਹਦੀ ਸਾਰੀ ਜਾਣਕਾਰੀ ਦਵਾਂਗੇ। ਉੱਥੋਂ ਸਟਾਰਟਿੰਗ ਪੁਆਇੰਟ ਆਪਣਾ ਸਟਾਰਟ ਹੋਏਗਾ ਤੇ ਉੱਪਰ ਤੱਕ ਜਾਵਾਂਗੇ। ਸੋ ਮੈਂ ਤੇ ਫੁੱਲ ਐਕਸਾਈਟਡ ਆ ਤੇ ਆਪਣੀ ਗੱਡੀ ਹੈਗੀ ਪਿੱਛੇ। ਸੋ ਚੱਲਦੇ ਆ ਫਟਾਫਟ ਤੇ ਤੁਹਾਨੂੰ ਸਾਰੀ ਉੱਥੋਂ ਦੀ ਜਾਣਕਾਰੀ ਦਿੰਦੇ ਆ। ਬਹੁਤ ਹੀ ਮਜ਼ਾ ਆਉਣ ਵਾਲਾ ਇਸ ਵੀਡੀਓ ਵਿੱਚ ਜੀ। ਫਾਈਨਲੀ ਪਹੁੰਚ ਗਏ ਆਪਾਂ ਕਿਲ੍ਹੇ ਤੇ ਦੌਲਤਾਬਾਦ ਖਾਂ ਤੇ। ਬਹੁਤ ਰਸ਼ ਆ, ਅੱਜ ਐਤਵਾਰ ਆ, ਸੰਡੇ ਕਰਕੇ। ਸੋ ਚੱਲਦੇ ਆ, ਉਹ ਉੱਪਰ ਤੱਕ ਜਾਣਾ ਵਾ ਤੇ ਚਲੋ ਆਓ ਚੱਲਦੇ ਆ ਅੰਦਰ। ਜਿੱਦਾਂ ਆਪਾਂ ਐਂਟਰੀ ਗੇਟ ਤੇ ਆਉਂਦੇ ਆ ਜੀ, ਇਹ ਟਿਕਟ ਘਰ ਆ, 25 ਰੁਪਏ ਇੱਕ ਜਣੇ ਦੀ ਹੈਗੀ ਟਿਕਟ, ਬਾਕੀ ਛੋਟੇ ਬੱਚੇ ਦੀ ਨਹੀਂ ਲੱਗਦੀ, 15 ਸਾਲ ਤੋਂ ਘੱਟ। ਟਿਕਟ ਲੈ ਲਈ ਆ ਤੇ ਆਪਾਂ ਹੁਣ ਅੰਦਰ ਚੱਲਦੇ ਆ ਤੇ ਸਾਰਾ ਤੁਹਾਨੂੰ ਦੱਸ ਗਏ। ਬਹੁਤ ਹੀ ਕਹਾਣੀਆਂ ਰਹੱਸਮਈ ਇਹਦਾ ਕਿਲ੍ਹਾ ਵਾ, ਬਹੁਤ ਹੀ ਕੁਝ ਜਾਣਨ ਨੂੰ ਵੇਖਣ ਨੂੰ ਮਿਲੂਗਾ। ਸੋ ਆਓ ਅੰਦਰ ਚੱਲ। ਐਂਟਰ ਆਪਾਂ ਕਰ ਰਹੇ ਆ ਜੀ, ਇਹ ਮੇਨ ਗੇਟ ਆ ਤੇ ਕਿਹਾ ਜਾਂਦਾ ਕਿ ਇੱਥੇ ਜਦੋਂ ਕੋਈ ਵੀ ਆਉਂਦਾ ਇੱਥੋਂ ਆਵਾਜ਼ ਦਿੱਤੀ ਜਾਂਦੀ ਤੇ ਸਿੱਧੀ ਜਿਹੜੀ ਆਵਾਜ਼ ਆਣਾ ਤੇ ਯਕੀਨ ਨਹੀਂ ਕਰਨਾ, ਉਹ ਸਾਹਮਣੇ ਉੱਥੋਂ ਤੱਕ ਆਵਾਜ਼ ਜਾਂਦੀ ਹੁੰਦੀ ਕਿਲ੍ਹੇ ਦੇ ਉੱਪਰ ਤੱਕ।
ਕੋਈ ਸਿਸਟਮ ਹੋਏਗਾ ਉਸ ਟਾਈਮ ਦਾ, ਹੁਣ ਤੇ ਪਤਾ ਨਹੀਂ, ਪਰ ਕਿਹਾ ਜਾਂਦਾ ਏ। ਤੇ ਬਾਕੀ ਇੱਧਰ ਤੋਪਾਂ ਵੇਖਣ ਨੂੰ ਮਿਲਦੀਆਂ ਸਾਰੀਆਂ, ਇੱਧਰ ਤੋਪਾਂ ਵਾ, ਵੇਖ ਸਕਦੇ ਆ। ਆਹ ਐਂਟਰੀ ਗੇਟ, ਆਪਾਂ ਅੰਦਰ ਚੱਲਦੇ ਆ। ਆਹ ਜੋ ਵੀ ਕੁਛ ਤੁਸੀਂ ਵੇਖਣ ਦੇ ਨਾ, ਚੂਨੇ ਨਾਲ ਬਣਦੇ ਸੀ ਉਦੋਂ ਤੇ ਮਿੱਟੀ ਨਾਲ ਤੇ ਪੱਥਰ ਨਾਲ ਕੱਟ ਕੇ ਇਹਨੂੰ ਸ਼ੇਪ ਦਿੰਦੇ ਹੁੰਦੇ। ਪਹਿਲੇ ਜ਼ਮਾਨੇ ਪੱਥਰ ਹੁੰਦੇ। ਤੇ ਆਹ ਦਰਵਾਜ਼ਾ ਵੇਖ ਸਕਦੇ ਆ, ਕਾਫੀ ਪੁਰਾਣਾ ਵਾ। ਸੋ ਖਤਰਨਾਕ ਅੱਜ ਟਰੈਕਿੰਗ ਹੋਣ ਵਾਲੀ ਆ ਤੇ ਘੱਟੋ ਘੱਟ ਬਹੁਤ ਉੱਪਰ ਜਾਣਾ ਆਪਾਂ, ਖਤਰਨਾਕ ਟਰੈਕਿੰਗ ਹੋਣ ਵਾਲੀ ਆ ਤੇ ਬਹੁਤ ਕੁਛ ਜਾਣਨ ਨੂੰ, ਰਹੱਸਮਈ ਵੇਖਣ ਨੂੰ ਮਿਲਣਾ ਅੱਜ। ਪੁਰਾਣੇ ਆ ਤੁਹਾਨੂੰ ਵੇਖਣ ਨੂੰ ਮਿਲੂਗਾ ਤੇ ਟੂਰਿਸਟ ਲੋਕ ਆਏ ਆ ਕਾਫੀ। ਅੱਜ ਸੰਡੇ ਕਰਕੇ ਬਹੁਤ ਜ਼ਿਆਦਾ ਰਸ਼ ਆ। ਤੇ ਇੱਕ ਗੱਲ ਇੱਥੇ ਇਹ ਵੀ ਆ, ਇਹ 14ਵੀਂ ਸਦੀ ਦਾ ਕਿਲ੍ਹਾ ਵਾ ਤੇ ਆਪਾਂ ਟੋਪ ਤੇ ਜਾਣਾ ਵਾ। 14ਵੀਂ ਸਦੀ ਦਾ ਕਿਲ੍ਹਾ ਹੈ। ਟੂਰਿਜ਼ਮ ਕਾਫੀ ਆਉਂਦਾ ਵਾ ਤੇ ਕਾਫੀ ਜਾਣੇ ਇੱਥੇ ਆਉਂਦੇ ਆ। ਸਾਰੇ ਚੀਜ਼ ਵੇਖੋਗੇ ਪੱਥਰ ਨਾਲ ਬਣੀ ਹੋਈ ਆ, ਕੱਲੀ ਕੱਲੀ ਚੀਜ਼। ਅੱਜ ਖਤਰਨਾਕ ਟਰੈਕਿੰਗ ਹੋਣ ਵਾਲੀ ਆ, ਰਹੱਸਮਈ ਜਾਣਨ ਨੂੰ ਮਿਲੂਗਾ। ਕਹਿੰਦੇ ਇੱਥੇ ਸੋਨਾ ਦੱਬਿਆ ਹੋਇਆ ਵਾ, ਕਿਹਾ ਇਹ ਵੀ ਜਾਂਦਾ ਇਸ ਕਿਲ੍ਹੇ ਵਿੱਚ ਸੋਨਾ ਦੱਬਿਆ ਆ। ਹੁਣ ਇਹ ਨਹੀਂ ਪਤਾ, ਆਂਦੇ ਉਹ ਜਦੋਂ ਵੀ ਉਹਦੇ ਕੋਈ ਲੱਭਣ ਬਾਰੇ ਸੋਚਦਾ ਵਾ, ਜਾਂ ਤੇ ਉਹ ਬੰਦਾ ਨਹੀਂ ਮਿਲਦਾ ਜਾਂ ਕੁਛ ਉਹਦੇ ਨਾਲ ਇੱਦਾਂ ਦਾ ਹੋ ਜਾਂਦਾ। ਵੱਖਰੇ ਵੱਖਰੇ ਕਹਾਣੀਆਂ, ਵੱਖਰੇ ਵੱਖਰੇ ਕਿੱਸੇ ਰਹੱਸਮਈ ਤੌਰ ਤੇ ਵੇਖਣ ਨੂੰ ਮਿਲਦੇ ਆ। ਸੋ ਯਾਰ ਟੂਰਿਜ਼ਮ ਲੋਕ ਬਹੁਤ ਆਏ ਹੋਏ ਆ, ਅੱਜ ਸੰਡੇ ਆ ਕਰਕੇ ਤੇ ਕਿਲ੍ਹਾ ਵੇਖਣ ਆਏ ਹੋਏ ਆ। ਸੋ ਆਪਾਂ ਵੀ ਵੇਖਾਂਗੇ, ਫਸਟ ਟਾਈਮ ਆਇਆ ਮੈਂ, ਉੱਪਰ ਤੱਕ ਜਾਣਾ ਵਾ, ਉੱਪਰੋਂ ਵਿਊ ਪੁਆਇੰਟ ਵੇਖਾਂਗੇ ਤੇ ਪੁਰਾਣੇ ਪੁਰਾਣੇ ਚੀਜ਼ਾਂ ਵੇਖਣ ਨੂੰ ਮਿਲਦੀਆਂ, ਬਹੁਤ ਮਜ਼ਾ ਆਉਂਦਾ ਯਾਰ ਜਦੋਂ। ਇਹ ਆ ਜੀ ਕਾਲਾ ਕੋਟ ਤੇ ਤੀਸਰੀ ਸੁਰੱਖਿਆ ਕਵਚ ਬਣਾਇਆ ਇੱਕ ਹਿਸਾਬ ਦਾ। ਪਹਿਲੀਆਂ ਤੁਸੀਂ ਬਾਹਰ ਵੇਖੀਆਂ ਇੱਕ, ਦੋ ਜਾਂ ਤੀਸਰੀ ਆ ਸੁਰੱਖਿਆ ਕਵਚ ਜੋ ਕਿ ਬਣਾਇਆ। ਤੇ ਇੱਥੋਂ ਆਪਣਾ ਟਰੈਕਿੰਗ ਚਾਲੂ ਹੋ ਜਾਂਦੀ ਆ। ਬਹੁਤ ਹੀ ਹਾਰਡ ਟਰੈਕਿੰਗ ਹੋਣ ਵਾਲੀ ਆ। ਰਸਤਾ ਬਹੁਤ ਕਠਿਨ ਆ, ਪੌੜੀ ਬਹੁਤ ਚੌੜੀ ਚੌੜੀ ਆ, ਉੱਪਰ ਤੱਕ ਜਾਣਾ ਅਜੇ। ਤੇ ਇੱਥੇ ਤੁਹਾਨੂੰ ਮਗਰਮੱਛ, ਸੱਪ ਵਗੈਰਾ ਬਹੁਤ ਕੁਛ ਵੇਖਣ ਨੂੰ ਮਿਲਦਾ ਸੀ, ਹੁਣ ਵੀ ਸ਼ਾਇਦ ਮਿਲੇ, ਪਰ ਪਹਿਲੇ ਟਾਈਮ ਹੁੰਦਾ ਸੀ। ਤੇ ਇੱਥੇ ਬਹੁਤ ਵਾਰ ਹਮਲਾ ਹੋ ਚੁੱਕਿਆ ਵਾ। ਇਹ ਇੱਕ ਟੈਂਕੀ ਜਿਹੀ ਵਾਂਗ ਆ, ਪਰ ਇੱਥੇ ਤੋਪ ਰੱਖੀ ਹੁੰਦੀ ਉੱਪਰ, ਮਹਿੰਦਾ ਤੋਪ। ਉੱਪਰ ਚੱਲਦੇ ਆ, ਵੇਖਦੇ ਉੱਤੋਂ ਦਾ ਨਜ਼ਾਰਾ। ਬਹੁਤ ਕੁਛ ਵੇਖਣ ਨੂੰ ਮਿਲਦਾ। ਉਹ ਕਾਫੀ ਸਾਰੇ ਇੱਥੇ ਲੋਕ ਹੈਗੇ ਆ। ਦੇਖ ਸਕਦੇ ਆ ਰੱਖੀ ਮਹਿੰਦਾ ਤੋਪ, ਤੋਪ ਕਾ ਚੂਨਾ ਸਖਤ ਮਨਾ। ਆਹ ਤੋਪ ਆ ਉਸ ਟਾਈਮ ਦੀ ਪੁਰਾਣੀ।
ਵਿਊ ਕਿੰਨਾ ਮਸਤ ਆਉਂਦਾ ਪਿੱਛੇ ਵੇਖ ਸਕਦੇ ਹਨਾ। ਤੇ ਉਹ ਮੀਨਾਰ ਹੀ ਜਿੱਥੋਂ ਥੱਲੋਂ ਤੁਰੇ, ਹੁਣ ਉੱਪਰ ਆ ਗਏ ਇੰਨੀ, ਤੇ ਅਜੇ ਹੋਰ ਉੱਪਰ ਜਾਵਾਂਗੇ, ਛੋਟੀ ਹੋਣੀ ਆ। ਸਾਰੇ ਮੇਰੇ ਪਿੱਛੇ ਵੇਖੋਗੇ ਤੁਸੀਂ ਪਹਾੜ ਹੀ ਪਹਾੜ ਵੇਖ ਸਕਦੇ ਆ। ਤੇ ਵਿਊ ਪੂਰਾ ਮਸਤ ਆਉਂਦਾ। ਤੇ ਜਿਹੜਾ ਇਹ ਦੌਲਤ ਖਾਂ ਜੱਟ ਪਰਿਵਾਰ ਨਾਲ ਸੰਬੰਧ ਰੱਖਦਾ ਸੀ ਤੇ ਉਹਦੇ ਤੇ ਤਿੰਨ ਵਾਰ ਹਮਲਾ ਕੀਤਾ ਸੀ ਤੇ ਅਕਬਰ ਨੇ ਚਾਰ ਵਾਰੀ ਤੇ ਔਰੰਗਜ਼ੇਬ ਨੇ ਤਿੰਨ ਵਾਰੀ ਹਮਲਾ ਕੀਤਾ ਸੀ, ਤੇ ਜੋ ਕਿ ਇਸ ਕਿਲ੍ਹੇ ਨੂੰ ਕੋਈ ਵੀ ਜਿੱਤ ਨਹੀਂ ਪਾਇਆ। ਇੱਥੇ ਖਜ਼ਾਨਾ ਵੀ ਦੱਬਿਆ ਹੋਇਆ ਤੇ ਨਾਲ ਨਾਲ ਇੱਥੇ ਸੱਪ ਮਗਰਮੱਛ ਵੇਖਣ ਨੂੰ ਮਿਲਦੇ ਆ। ਸੋ ਬਹੁਤ ਕਹਾਣੀਆਂ ਰਹੱਸਮਈ, ਟੋਭੇ ਵੀ ਹੈਗੇ ਆ ਪਾਣੀ ਵਾਲੇ, ਬਹੁਤ ਕੁਛ ਇੱਥੇ ਵੇਖਣ ਨੂੰ ਮਿਲਦੇ ਆ। ਸੋ ਇਹ ਕਹਿੰਦੇ ਵੀ 17 ਸਾਲ ਇੱਥੇ ਰਾਜਧਾਨੀ ਰਹੀ ਸੀ ਤੇ ਉਦੋਂ ਕੋਈ ਵੀ ਰਾਜਧਾਨੀ ਬਣਾ ਸਕਦੇ ਕਿ ਸ਼ਹਿਰ ਨੂੰ ਵੀ, ਉਦੋਂ ਇੱਦਾਂ ਦਾ ਰਾਜ ਹੀ ਸਿਸਟਮ ਸੀ। ਉਦੋਂ ਰਾਜੇ ਕਈ ਆਏ, ਕਈਆਂ ਨੇ ਹਮਲੇ ਕੀਤੇ, ਪਰ ਇਸ ਕਿਲ੍ਹੇ ਨੂੰ ਕੋਈ ਨਹੀਂ ਅੱਜ ਤੱਕ ਜਿੱਤ ਪ੍ਰਾਪਤ ਨਹੀਂ ਕਰ ਪਾਇਆ। ਤੇ ਜੇਤੂ ਰਹੇ ਹਰ ਕੋਈ ਜਿਹੜਾ ਵੀ ਆਇਆ। ਤੇ 17 ਸਾਲ ਇਹ ਜ਼ਿਲ੍ਹਾ ਜਿਹੜਾ ਰਾਜਧਾਨੀ ਰਹੀ ਮਹਾਰਾਸ਼ਟਰ ਦਾ ਔਰੰਗਾਬਾਦ, ਤੇ ਉਸ ਤੋਂ ਬਾਅਦ ਦਿੱਲੀ ਰਾਜਧਾਨੀ ਬਣ ਗਈ, ਜਿਹੜੀ ਕਿ ਹੁਣ ਅੱਜ ਕੱਲ੍ਹ ਲੋਕ ਜਾਣਦੇ ਆ। ਸੋ ਉੱਪਰ ਜਾਣਾ, ਕਾਫੀ ਟਰੈਕਿੰਗ ਪਈ ਆ ਤੇ ਇੱਥੇ ਆ ਕੇ ਵਿਊ ਪੂਰਾ ਸ਼ਾਨਦਾਰ ਵੇਖ ਸਕਦੇ ਆ। ਸੋ ਜਿਹੜਾ ਮੇਨ ਰਸਤਾ ਹੁੰਦਾ ਸੀ ਉਹ ਕਿਲ੍ਹੇ ਨੂੰ ਜਾਣ ਦਾ ਉੱਧਰੋਂ ਹੁੰਦਾ ਸੀ, ਉਹ ਉੱਥੇ ਫੌਜਾਂ ਦਰ ਰਹਿੰਦੀਆਂ ਹੁੰਦੀਆਂ, ਉੱਥੇ ਵੇਖ ਸਕਦੇ ਕਮਰੇ ਬਣੇ। ਤੇ ਤੁਹਾਨੂੰ ਇੱਕ ਗੱਲ ਦੱਸਦਾ, ਇਹ ਸ਼ਾਇਦ ਮੈਨੂੰ ਵੀ ਹੁਣ ਹੀ ਪਤਾ ਲੱਗੀ ਆ, ਤੇ ਇੰਨਾ ਪੁਲ ਤੁਸੀਂ ਕਹੋਗੇ ਉੱਚਾ ਕਿਉਂ ਆ? ਵੇਖ ਸਕਦੇ ਕਿੰਨੀ ਉਚਾਈ ਆ, ਕਿਉਂਕਿ ਇਹ ਜਦੋਂ ਪੁਲ ਫੌਜਾਂ ਕੋਈ ਹਮਲਾ ਕਰਦਾ ਸੀ, ਇਹ ਚੁੱਕ ਦਿੰਦੇ ਸੀ ਪੁਲ, ਤੇ ਇੱਥੇ ਮਗਰਮੱਛ ਇਹਦੇ ਪਾਣੀ 'ਚ ਸੱਪ ਛੱਡ ਦਿੰਦੇ ਸੀ ਤੇ ਪਾਣੀ ਦਾ ਫਲੋ ਫੁੱਲ ਫੁੱਲ ਕਰ ਦਿੰਦੇ ਸੀ ਪੂਰਾ ਪਾਣੀ ਦਾ ਫਲੋ। ਉਹ ਵੇਖ ਸਕਦੇ ਉੱਥੋਂ ਤੱਕ, ਉਹ ਤੱਕ ਪੂਰਾ ਫੁੱਲ ਕਰ ਦਿੰਦੇ ਪਾਣੀ ਦਾ ਫਲੋ, ਤੇ ਕੋਈ ਵੀ ਆ ਸਕਦਾ, ਜੇ ਕੋਈ ਤੈਰ ਕੇ ਵੀ ਆਵੇ ਤੇ ਉਹ ਵੀ ਮਰ ਜਾਂਦਾ ਸੀ। ਇਹ ਪੁਲ ਨੂੰ ਪੂਰਾ ਚੁੱਕ ਦਿੰਦੇ ਜਿੱਥੇ ਆਪਾਂ ਤੁਰਨੇ ਆ। ਸੋ ਪੁਲ ਇਹ ਹੁਣ ਨਵਾਂ ਬਣਿਆ, ਜਿਹੜਾ ਪੁਰਾਣਾ ਪੁਲ ਸੀ ਉਹਦੀ ਮਿਆਦ ਪੂਰੀ ਹੋ ਗਈ, ਉਹ ਢਹਿ ਚੁੱਕਾ ਤੇ ਆਹ ਨਵਾਂ ਪੁਲ ਬਣਿਆ, ਇਹਨੂੰ ਪੁਲ ਨੂੰ ਚੁੱਕ ਦਿੰਦੇ, ਵੇਖ ਸਕਦੇ ਆ ਪੁਲ ਆ। ਇਹ ਪੁਲ ਨੂੰ ਉਦੋਂ ਚੁੱਕ ਦਿੱਤਾ ਜਾਂਦਾ ਸੀ ਤਾਂ ਕਿ ਕੋਈ ਵੀ ਹਮਲਾ ਕਰੇ ਤੇ ਬਚ ਜਾਈਏ। ਇਹ ਪਾਣੀ ਦਾ ਫਲੋ ਪੂਰਾ ਵਧਾ ਦਿੰਦੇ ਸੀ। ਉਹ ਰਸਤਾ ਸੀ ਜਾਣ ਦਾ ਕਿਲ੍ਹੇ ਦਾ। ਸੋ ਅੱਗੇ ਚੱਲਦੇ ਆ। ਬਹੁਤ ਕ੍ਰੇਜ਼ੀ ਕ੍ਰੇਜ਼ੀ ਯਾਰ ਵੇਖਣ ਨੂੰ ਮਿਲਦੇ ਆ, ਸੋ ਐਕਸਪੈਕਟ ਵੀ ਨਹੀਂ ਕੀਤਾ। ਬਹੁਤ ਸ਼ਾਨਦਾਰ ਅੰਧੇਰੀ ਮਾਰਗ ਤੇ ਉੱਪਰ ਤੱਕ ਵੇਖ ਸਕਦੇ ਆ। ਤੇ ਸਾਰਾ ਚੂਨੇ ਨਾਲ ਬਣਿਆ ਵਾ। ਆਹ ਵੇਖੋ, ਰਾਹ ਵੇਖੋ ਯਾਰ, ਆਹ ਕ੍ਰੇਜ਼ੀ ਕ੍ਰੇਜ਼ੀ ਰਾਹ ਹੈ ਨਾ, ਵੇਖ ਸਕਦੇ ਹੋ। ਉੱਥੇ ਇੱਥੇ ਆ ਕੇ ਪੂਰਾ ਹਨੇਰਾ ਹੀ ਹੋ ਗਿਆ ਉੱਥੇ। ਬਹੁਤ ਖਤਰਨਾਕ ਰਾਹ ਬਣਾਏ ਗਏ ਉਸ ਟਾਈਮ ਤੇ। ਹੋਰ ਗੁਫਾ 'ਚ ਐਂਟਰ ਹੋ ਕੇ, ਬਹੁਤ ਖਤਰਨਾਕ ਗੁਫਾ ਵਾ, ਦੇਖ ਸਕਦੇ ਹੋ ਪੂਰਾ ਹਨੇਰਾ ਆ। ਉਹ ਤੇਰੀ ਬਾਈ ਸਾਹਿਬ, ਕਿਆ ਖਤਰਨਾਕ ਚੀਜ਼ ਆ, ਉਹ ਤੇਰੀ ਆਵਾਜ਼ਾਂ ਵੀ ਆਉਂਦੀਆਂ ਜਿੱਥੇ ਇੱਥੇ ਸੋਨਾ ਬੜਾ ਕੁਛ ਦੱਬਿਆ ਹੋਇਆ ਤੇ ਇੱਥੇ ਕਿਤੇ ਡਰਾਵਣੀਆਂ ਡਰਾਵਣੀਆਂ ਆਵਾਜ਼ਾਂ ਵੀ ਸੁਣਾਈ ਦਿੱਤੀਆਂ ਜਾਂਦੀਆਂ ਇੱਥੇ। ਉਹ ਤਾਂ ਇਹ ਕਿਲ੍ਹੇ ਤੇ ਚੜ੍ਹਨ ਨੂੰ ਸਾਨੂੰ ਮੁਸ਼ਕਲ ਹੁੰਦੀ ਹੈ ਤੇ ਸਿਆਣਿਆਂ ਨੂੰ ਕਿੰਨੀ ਮੁਸ਼ਕਲ ਹੁੰਦੀ ਹੋਊਗੀ। ਉਦੋਂ ਤੇ ਪੌੜੀਆਂ ਵੀ ਨਹੀਂ ਸ਼ਾਇਦ ਹੁੰਦੀਆਂ ਹੋਣਗੀਆਂ। ਸਾਰੇ ਸਾਹ ਫੁੱਲਣ ਦੇ ਆ, ਵੇਖ ਸਕਦੇ ਆਪਣੇ ਬੰਦਿਆਂ ਦਾ ਸਾਹ ਫੁੱਲ ਗਿਆ ਪੂਰਾ। ਉਹ ਤੁਹਾਨੂੰ ਸਾਹਮਣੇ ਵਿਊ ਪੁਆਇੰਟ ਦਿਖਾਇਆ, ਉਹ ਸਾਹਮਣੇ ਵੇਖ ਸਕਦੇ।
ਥੱਲੇ ਟਰੈਕਟਰ ਟਰਾਲੀ ਵੇਖੋਗੇ ਨਾ, ਛੋਟੇ ਛੋਟੇ ਨਜ਼ਰ ਆਉਂਦੇ ਏਡੇ ਏਡੇ। ਤੇ ਆਪਾਂ ਕਿੰਨੀ ਉੱਪਰ ਆ ਗਏ ਆ। ਬੱਲੇ ਬੱਲੇ, ਜ਼ੋਰਦਾਰ ਮਜ਼ੇਦਾਰ ਨਜ਼ਾਰਾ ਇੱਥੋਂ ਦਾ। ਓਏ, ਬਹੁਤ ਸੋਹਣਾ ਨਜ਼ਾਰਾ ਵੇਖ ਸਕਦੇ। ਕਿਲ੍ਹਾ ਕਹਿਣ ਵੀ ਦਿਆਂ ਬਹੁਤ ਖਤਰਨਾਕ ਹੈ ਇੱਥੇ ਹਨਾ, ਰਹੱਸਮਈ ਕਿਲ੍ਹਾ ਵਾ, ਬੜੀਆਂ ਚੀਜ਼ਾਂ 'ਚ ਹੈਗੀਆਂ ਵਾ। ਟਰੈਕਿੰਗ ਕਰਨਾ ਆਸਾਨ ਨਹੀਂ ਹੈਗਾ ਨਾ।
ਬਿਲਕੁਲ ਸਹੀ ਗੱਲ ਭਾਜੀ।
ਬਹੁਤ ਖਤਰਨਾਕ ਆ। ਉੱਪਰ ਆ ਗਏ ਆ ਬਿਲਕੁਲ 90%, ਥੋੜਾ ਰਹਿ ਗਿਆ। ਇੱਥੋਂ ਵਿਊ ਵੇਖੋ ਯਾਰ, ਛੋਟੇ ਛੋਟੇ ਸਾਰੇ ਘਰ ਲੱਭਣ ਦੇ। ਨਜ਼ਾਰਾ ਵੇਖੋ ਹਨਾ, ਫੁੱਲ ਮਜ਼ੇਦਾਰ, ਕਿਆ ਨਜ਼ਾਰਾ ਹਨਾ।
ਬਿਲਕੁਲ ਸਹੀ ਗੱਲ ਭਾਜੀ।
ਹੈਗਾ ਨਾ ਫੁੱਲ ਨਜ਼ਾਰਾ।
ਨਜ਼ਾਰਾ ਬਹੁਤ ਵਧੀਆ।
ਪਿੱਛੇ ਵੇਖੋ ਯਾਰ, ਸਾਡੇ ਆਏ ਆ ਪੂਰਾ ਟਰੈਕਿੰਗ ਕਰਕੇ ਆ ਗਏ ਉੱਪਰ, ਪਰ ਸੱਟ ਲੱਗ ਗਈ ਬਸ। ਤੇ ਸਾਰੇ ਟੂਰਿਜ਼ਮ ਆਉਂਦੇ ਹੌਲੀ ਹੌਲੀ। ਹੁਣ ਉੱਪਰ ਤੱਕ ਜਾਵਾਂਗੇ, ਉਹ ਪੂਰਾ ਉੱਪਰ ਤੱਕ।
ਸਾਡਾ ਤਾਂ ਕੰਮ ਗਲਤ ਹੋ ਗਿਆ।
ਮੁਸ਼ਕਲ ਆ ਇੱਥੇ ਕਿਲ੍ਹੇ ਤੇ ਆਉਣਾ। ਪੂਰਾ ਕਿਲ੍ਹਾ ਫੈਲਿਆ ਹੋਇਆ ਵਾ, ਇਹਦੀ ਬਾਉਂਡਰੀ ਵੇਖੀ ਹੋਣੀ ਤੁਸੀਂ ਬਾਹਰ ਹੀ। ਤੇ ਘਰ ਵੇਖੋ ਛੋਟੇ ਛੋਟੇ ਲੱਭਣ ਦੇ ਇੱਥੇ। 12 ਦਰੀ, 12 ਦਰਵਾਜ਼ੇ ਤੇ 12 ਬੰਨੇ ਬਣੇ ਆ, 12 ਦਰੀ। ਇਹ ਇੱਧਰ ਉੱਪਰ ਜਾ ਕੇ ਵਿਖਾਵਾਂਗੇ ਕਿੰਨੀਆਂ ਨੁੱਕਰਾਂ, 12 ਦਰੀ ਬਣਾਈ ਆ। ਤੇ ਇੱਥੇ ਸੋਨੇ ਦੀਆਂ ਸ਼ਰਸ਼ਫੀਆਂ ਬੜਾ ਸੋਹਣਾ ਛਪਾਇਆ ਹੈ, ਤੇ ਜੇ ਕੋਈ ਲੱਭਣ ਜਾਂਦਾ ਸੀ ਉਹਨੂੰ ਲੱਭਦਾ ਨਹੀਂ। ਬਹੁਤ ਖਤਰਨਾਕ ਕੰਮ ਯਾਰ ਉਹ। ਲੋ, ਫਾਈਨਲੀ ਪਹੁੰਚ ਗਏ ਬਾਰਾਦਰੀ। ਵਾਹ, ਵੰਡਰਫੁਲ ਐਕਸਪੀਰੀਅੰਸ, ਨਜ਼ਾਰਾ ਰਿਹਾ ਆ। ਸਾਰੇ ਬੰਨੇ ਬਾਰਾਦਰੀ ਬਾਰਾਦਰੀ ਆ, ਤਿੰਨ ਤਿੰਨ ਦਰੀ ਸਾਰੇ ਬੰਨੇ ਆ, 3, 6, 9 ਤੇ 12, ਚਾਰੇ ਬੰਨੇ ਤਿੰਨ ਤਿੰਨ ਦਰੀਆਂ, ਤਾਂ ਇਹਨੂੰ 12। ਚੜਾਈ ਆ, ਸਿੱਧੀ ਪੌੜੀ ਆ, ਦੇਖ ਸਕਦੇ। ਇੱਧਰ ਬੰਦ ਕੀਤਾ ਹੋਇਆ ਵਾ ਕਿਉਂਕਿ ਇੱਥੇ ਖਤਰਾ, ਜਾਣਾ ਖਤਰੇ ਤੋਂ ਖਾਲੀ ਨਹੀਂ ਹੈਗਾ। ਤੇ ਇਹਦੇ ਥੱਲੇ ਪਤਾ ਨਹੀਂ ਕੀ ਆ, ਪਿੱਛੇ ਗੁਫਾ ਗੁਫਾ ਰਸਤੇ ਬਣੇ ਆ। ਬਹੁਤ ਖਤਰਨਾਕ ਆ ਟਰੈਕਿੰਗ ਕਰਨੀ। ਲਾਸਟ ਪੁਆਇੰਟ ਤੇ ਆਪਾਂ ਆ ਗਏ ਆ। ਕਾਫੀ ਟਰੈਕਿੰਗ ਕਰਕੇ ਆਏ, ਹਾਰਡ ਵੀ ਰਹੀ ਤੇ ਮਜ਼ੇਦਾਰ ਵੀ ਰਹੀ। ਤੇ ਪੂਰਾ ਪਹਾੜ ਨਾਲ ਬਣਿਆ ਹੋਇਆ ਵਾ ਤੇ ਗੁਫਾ ਬਣੀਆਂ ਜਿੱਥੇ ਸੋਨੇ ਵੀ ਦੱਬੇ ਹੋਏ, ਸਾਰਾ ਕੁਝ। ਬਹੁਤ ਹੀ ਖਤਰਨਾਕ ਚੀਜ਼ਾਂ ਇੱਥੇ ਹੈਗੀਆਂ ਵਾ। ਸੋ ਅਮੇਜ਼ਿੰਗ। ਓ ਹੋ ਹੋ, ਇੱਥੋਂ ਥੱਲੇ ਡਿੱਗੇ ਤੇ ਸਿੱਧਾ ਜਾਵਾਂਗੇ ਜ਼ੀਰੋ ਪੁਆਇੰਟ ਤੇ ਜਿੱਥੋਂ ਆਏ ਹਾਂ। ਵੇਖ ਸਕਦੇ ਹੋ ਸਿੱਧਾ ਪਹਾੜ ਆ।
ਦੇਖੋ, ਇਧਰੋਂ ਆਏ ਆ, ਉੱਤੋਂ ਜਾ ਕੇ ਦਿਖਾਉਣਾ ਮੈਂ, ਇੱਥੋਂ ਨਹੀਂ ਓਡਾ ਵਧੀਆ ਦਿਖੂ।
ਆ ਜੀ ਕਾਲਾ ਪਹਾੜ ਤੋਪ ਇੱਧਰ ਪਈ ਹੋਈ ਆ, ਜੋ ਵੀ ਉਸ ਟਾਈਮ ਤੇ ਇੱਥੋਂ ਵਰਤਦੇ ਹੁੰਦੇ ਤੇ ਥੱਲੇ ਗੋਲੇ ਦਾਗਦੇ ਹੁੰਦੇ ਸੀ। ਸੋ ਇੱਧਰ ਚੱਲਦੇ ਆ, ਦਿਖਾਉਂਦੇ ਤੁਹਾਨੂੰ ਕਾਲਾ ਤੋਪ। ਵੇਖ ਸਕਦੇ ਕਿੱਡੀ ਵੱਡੀ ਆ। ਇਹ ਹੈ ਜੀ ਦੁਰਗਾ ਤੋਪ, ਬਹੁਤ ਵੱਡੀ ਤੋਪ ਇੱਥੇ ਉੱਪਰ ਚੱਲਦੇ।
ਉਹ ਤੇਰੀ ਭਲੀ ਹੋ ਜੀ।
ਸੱਟ ਲੱਗ ਗਈ ਯਾਰ, ਆਹ ਸੱਟ ਲੱਗੀ ਤੇਰੀ। ਉਹ ਖਤਰਨਾਕ ਟਰੈਕਿੰਗ ਹੋ ਗਈ, ਲਾਸਟ 'ਤੇ ਆ ਕੇ ਕੰਮ ਖਤਰਨਾਕ ਹੋ ਗਿਆ ਪੂਰਾ। ਖਤਰਨਾਕ ਟਰੈਕਿੰਗ ਕਰਦੇ ਕਰਦੇ ਫਾਈਨਲੀ ਉੱਪਰ ਪਹੁੰਚ ਗਿਆ। ਇੱਥੇ ਵੀ ਉੱਪਰ ਆ ਇੱਕ ਤੋਪ ਪਈ ਆ, ਤੋਪ ਕਾ ਚੂਨਾ, ਬਹੁਤ ਖਤਰਨਾਕ ਤੋਪ ਆ ਯਾਰ।
ਉਨਕਾ ਬਹਿਣ ਦੇ ਧੁੱਪਾਂ 'ਚ ਰਹਿੰਦੇ ਅਸੀਂ।
ਇੱਥੇ ਵੇਖੋ ਯਾਰ, ਜਿਹੜੀ ਮੀਨਾਰ ਤੋਂ ਆਪਾਂ ਆਏ ਆ, ਤੁਹਾਨੂੰ ਕਿੱਡੀ ਵੱਡੀ ਲੱਗਦੀ, ਛੋਟੀ ਛੋਟੀ ਲੱਗਣ ਦੀ। ਇੱਥੋਂ ਹਰ ਇੱਕ ਚੀਜ਼ ਛੋਟੀ ਲੱਗਣ ਦੀ ਹੈ। ਵੇਖੋ ਸਾਰਾ ਸ਼ਹਿਰ ਲੱਭਣ ਡਿਆ। ਬੱਲੇ ਬੱਲੇ, ਬਹੁਤ ਖਤਰਨਾਕ ਖਤਰਨਾਕ ਟਰੈਕਿੰਗ ਕਰਕੇ ਫਾਈਨਲੀ ਉੱਪਰ ਪਹੁੰਚ ਗਏ। ਅਜੇ ਵੀ ਕਾਫੀ ਆਉਂਦੇ ਆ ਤੇ ਇੱਥੇ ਵੇਖ ਸਕਦੇ ਤੁਸੀਂ ਇਕੱਠ ਅੱਜ ਸੰਡੇ ਕਰਕੇ। ਸੋ ਬਹੁਤ ਖਤਰਨਾਕ ਟਰੈਕਿੰਗ ਰਹੀ ਆ। ਤੇ ਸੋ ਲਓ ਜੀ, ਆਪਾਂ ਟਰੈਕਿੰਗ ਕਰਕੇ ਆ ਗਏ ਆ ਕਿਲਾ ਫਤਿਹ ਕਰਕੇ ਤੇ ਹੁਣ ਇੱਕ ਜੈਕਾਰਾ ਲਾਵਾਂਗੇ। ਤੇ ਸੋ ਹੁਣ ਮਿਲਾਂਗੇ ਨੈਕਸਟ ਘੰਟੇ ਜੇ ਉੱਥੇ ਥੱਲੇ। Till and take care, bye bye.
ਗੱਜ ਕੇ ਜੈਕਾਰੇ ਜਾਵੇ, ਨਿਹਾਲ ਹੋ ਜਾਵੇ, ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੂੰ ਭਾਵੇ। ਸਤਿ ਸ੍ਰੀ ਅਕਾਲ। ਖਾਲਸਾ ਵਾਹਿਗੁਰੂ ਜੀ ਕੀ ਫਤਿਹ।